ਹਰ ਇੱਕ ਪਰਸਨ ਆਪਣੀ ਲਾਈਫ ਦੇ ਵਿੱਚ Financially Free ਹੋਣਾ ਚਾਹੁੰਦਾ ਅਤੇ ਲੋਕ ਵੱਖੋ ਵੱਖਰੇ ਤਰੀਕਿਆਂ ਨਾਲ ਮਿਹਨਤ ਕਰਦੇ ਨੇ ਤਾਂ ਜੋ Financially Free ਹੋ ਸਕਣ ਅਤੇ ਆਪਣੀ ਲਾਈਫ ਨੂੰ ਵਧੀਆ ਤਰੀਕੇ ਨਾਲ ਜਿਉ ਸਕਣ, ਇੰਜੋਏ ਕਰ ਸਕਣ ਅਤੇ ਇੱਕ ਲੈਵਿਸ਼ ਲਾਈਫ ਸਟਾਈਲ ਜੀ ਸਕਣ। ਸੋ ਅੱਜ ਦੇ ਆਪਣੇ ਟੌਪਿਕਸ ਨੇ ਜੌਬ, ਐਂਟਰਪ੍ਰੀਨਿਓਰਸ਼ਿਪ, ਸੈਲਫ ਇੰਪਲੋਇਮੈਂਟ ਅਤੇ ਬਿਜ਼ਨਸ। ਆਪਾਂ ਇਹਨਾਂ ਦੇ ਵਿੱਚ ਤੁਹਾਨੂੰ ਡਿਫਰੈਂਸ ਦੱਸਾਂਗੇ, ਕੀ ਕੀ ਡਿਫਰੈਂਸ ਆ ਅਤੇ ਕਿਹੜੀ ਚੀਜ਼ ਕਰਕੇ ਅਤੇ ਕਿਹੜਾ ਪ੍ਰੋਫੈਸ਼ਨ ਚੂਜ਼ ਕਰਕੇ ਤੁਸੀਂ ਆਪਣੇ ਆਪ ਨੂੰ Financially Free ਕਰ ਸਕਦੇ ਹੋ ਆਪਣੀ ਅਰਲੀ ਲਾਈਫ ਦੇ ਵਿੱਚ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੌਬ। ਜੌਬ ਦੇ ਵਿੱਚ ਤੁਹਾਨੂੰ ਪਤਾ ਕਿ ਤੁਹਾਨੂੰ ਇੱਕ EMPLOYER ਦੇ ਨੀਚੇ ਰਹਿ ਕੇ ਆਪਣਾ ਕੰਮ ਕਰਨਾ ਪੈਂਦਾ, ਆਪਣੀ ਜੌਬ ਕਰਨੀ ਪੈਂਦੀ ਹੈ। ਇੱਕ ਬੰਨੀ ਹੋਈ ਸੈਲਰੀ ਤੁਹਾਨੂੰ ਮਿਲਦੀ ਹੈ। ਅਗਰ ਜੇਕਰ ਤੁਸੀਂ ਇੱਕ ਲੀਵ ਲੈਂਦੇ ਹੋ ਤਾਂ ਉਸ ਲੀਵ ਦੇ ਤੁਹਾਨੂੰ ਪੈਸੇ ਵੀ ਡਿਡਕਟ ਹੁੰਦੇ ਨੇ। ਕਈ ਕੰਪਨੀਆਂ ਦੇ ਵਿੱਚ ਇੱਦਾਂ ਹੁੰਦਾ ਕਿ ਤੁਹਾਨੂੰ ਲੀਵ, ਪੇਡ ਲੀਵ ਮਿਲ ਜਾਂਦੀ ਹੈ, ਜਿਹਦੇ ਵਿੱਚ ਤੁਹਾਨੂੰ ਸੈਲਰੀ ਮਿਲਦੀ ਹੈ। ਕੁਝ ਕੰਪਨੀਆਂ ਇੱਦਾਂ ਹੁੰਦੀਆਂ ਨੇ ਜਿਹਦੇ ਵਿੱਚ ਲੀਵ ਕੱਟੀ ਜਾਂਦੀ ਹੈ ਅਤੇ ਉਹਦੇ ਤੁਹਾਨੂੰ ਪੈਸੇ ਨਹੀਂ ਮਿਲਦੇ ਲੀਵ ਦੇ। ਅਗਰ ਜੇਕਰ ਤੁਸੀਂ ਆਪਣੀ ਜੌਬ ਦੇ ਨਾਲ ਨਾਲ ਆਪਣੇ ਆਪ ਨੂੰ ਗਰੋ ਕਰਨਾ ਚਾਹੁੰਦੇ ਹੋ, ਆਪਣੇ ਆਪ ਨੂੰ Financially Free ਕਰਨਾ ਚਾਹੁੰਦੇ ਹੋ, ਤਾਂ ਉਹਦੇ ਵੀ ਬਹੁਤ ਸਾਰੇ ਤਰੀਕੇ ਹੈਗੇ ਨੇ ਜਿਨ੍ਹਾਂ ਦੇ ਵਿੱਚ ਤੁਸੀਂ ਆਪਣੇ ਆਪ ਨੂੰ Financially Free ਕਰ ਸਕਦੇ ਹੋ। ਤੁਹਾਨੂੰ ਆਪਣੇ ਪੈਸੇ ਨੂੰ ਕਿਵੇਂ ਤੁਸੀਂ ਵਰਤਣਾ ਵਾ, ਕਿਵੇਂ ਇਨਵੈਸਟ ਕਰਨਾ ਵਾ, ਕਿਹੜੀ ਜਗ੍ਹਾ ਤੇ ਖਰਚਾ, ਕਿਹੜੀ ਜਗ੍ਹਾ ਤੇ ਨਹੀਂ ਕਰਨਾ ਅਤੇ ਕਿਹੜੀ ਜਗ੍ਹਾ ਤੇ ਨੈਸੈਸਰੀ ਖਰਚਾ ਕਰਨਾ ਵਾ, ਉਹ ਤੁਹਾਨੂੰ ਸਿੱਖਣਾ ਪਵੇਗਾ। ਇਸੇ ਤਰੀਕੇ ਨਾਲ ਤੁਸੀਂ ਆਪਣੇ ਆਪ ਨੂੰ Financially Free ਕਰ ਪਾਓਗੇ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਆਪਣੇ ਆਪ ਨੂੰ Financially Free ਕਰਨਾ ਵਾ, ਤਾਂ ਮੈਂ ਤੁਹਾਨੂੰ ਦੋ ਬੁੱਕਾਂ ਰਿਕਮੈਂਡ ਕਰਦਾ ਜਿਨ੍ਹਾਂ ਨੂੰ ਪੜ੍ਹ ਕੇ ਤੁਸੀਂ ਆਪਣੇ ਲਾਈਫ ਦੇ ਵਿੱਚ ਕੁਛ ਨਾ ਕੁਛ ਜ਼ਰੂਰ ਸਿੱਖੋਗੇ ਅਤੇ ਤੁਸੀਂ ਪੈਸੇ ਬਾਰੇ ਇਹ ਚੀਜ਼ ਜ਼ਰੂਰ ਸਿੱਖ ਜਾਓਗੇ ਕਿ ਤੁਸੀਂ ਪੈਸਾ ਕਿਵੇਂ ਖਰਚਣਾ ਅਤੇ ਕਿਵੇਂ ਬਣਾਉਣਾ ਵਾ। ਸੋ ਪਹਿਲੀ ਬੁੱਕ ਹੈਗੀ ਆ ਰਿਚ ਡੈਡ ਪੂਅਰ ਡੈਡ। ਇਹ ਬੁੱਕ ਹਿੰਦੀ, ਅੰਗਰੇਜ਼ੀ ਤੇ ਪੰਜਾਬੀ ਦੇ ਵਿੱਚ ਤਿੰਨਾਂ ਭਾਸ਼ਾਵਾਂ ਦੇ ਵਿੱਚ ਆਉਂਦੀ ਹੈ ਤੇ ਤੁਸੀਂ ਇਹ ਬੁੱਕ ਲੈ ਕੇ ਜਿਹੜੀ ਵੀ ਭਾਸ਼ਾ ਦੇ ਵਿੱਚ ਤੁਸੀਂ ਕੰਫਰਟੇਬਲ ਹੋ, ਉਸ ਭਾਸ਼ਾ ਦੇ ਵਿੱਚ ਤੁਸੀਂ ਆਪਣੀ ਬੁੱਕ ਨੂੰ ਬਾਏ ਕਰਕੇ ਲੈ ਸਕਦੇ ਹੋ। ਦੂਜੀ ਬੁੱਕ ਆਪਾਂ ਰਿਕਮੈਂਡ ਕਰਾਂਗੇ ਤੁਹਾਨੂੰ ਪੈਸੇ ਦਾ ਮਨੋਵਿਗਿਆਨ। ਇਹ ਦੋ ਬੁੱਕਾਂ ਐਸੀਆਂ ਨੇ ਜਿਨ੍ਹਾਂ ਨੂੰ ਪੜ੍ਹ ਕੇ ਤੁਸੀਂ ਪੈਸੇ ਬਾਰੇ ਬਹੁਤ ਪੋਜ਼ਿਟਿਵਲੀ ਸੋਚਣਾ ਸ਼ੁਰੂ ਕਰ ਦੋਗੇ, ਬਹੁਤ ਸਹੀ ਤਰੀਕੇ ਨਾਲ ਪੈਸੇ ਨੂੰ ਖਰਚਣਾ ਜਾਂ ਇਨਵੈਸਟ ਕਰਨਾ ਜਾਂ ਬਚਾਉਣਾ ਸ਼ੁਰੂ ਕਰ ਦੋਗੇ। ਆਪਣੇ ਆਪ ਨੂੰ ਫਾਈਨੈਂਸ਼ੀਅਲੀ ਫਰੀਡਮ ਦੇਣਾ ਸਭ ਤੋਂ ਵੱਡੀ ਦੇਣ ਆ। ਜੇਕਰ ਆਪਾਂ ਆਪਣੇ ਆਪ ਨੂੰ Financially Free ਨਾ ਕਰ ਪਾਏ ਤਾਂ ਆਪਣੀ ਮਿਹਨਤ ਕੀਤੀ ਜ਼ਾਇਆ ਜਾਂਦੀ ਹੈ। ਇੱਕ ਜੌਬ ਦੇ ਵਿੱਚ ਬਹੁਤ ਸਾਰੀਆਂ ਰਿਸਟ੍ਰਿਕਸ਼ਨਸ ਹੁੰਦੀਆਂ ਨੇ ਜਿਹਦੇ ਵਿੱਚ ਰਹਿ ਕੇ ਤੁਹਾਨੂੰ ਆਪਣੀ ਜੌਬ ਕਰਨੀ ਪੈਂਦੀ ਹੈ। ਬਹੁਤ ਸਾਰੇ ਲੋਕ ਜੌਬ ਵਾਸਤੇ ਹੀ ਬਣੇ ਹੁੰਦੇ ਨੇ। ਮੈਂ ਇਹ ਨਹੀਂ ਕਹੂੰਗਾ ਕਿ ਤੁਸੀਂ ਆਪਣੀ ਜੌਬ ਛੱਡ ਕੇ ਕੋਈ ਆਪਣਾ ਕਾਰੋਬਾਰ ਕਰੋ, ਕਿਉਂਕਿ ਬਹੁਤ ਸਾਰੇ ਲੋਕ ਕਾਰੋਬਾਰ ਸ਼ੁਰੂ ਨਹੀਂ ਕਰ ਸਕਦੇ। ਬਹੁਤ ਸਾਰੇ ਲੋਕ ਉਹ ਹੈਡੇਕ ਜਾਂ ਫਿਰ ਉਹ ਰਿਸਕ ਨਹੀਂ ਲੈਣਾ ਚਾਹੁੰਦੇ। ਜੇਕਰ ਇੱਕ ਬਿਜ਼ਨਸ ਗਰੋ ਹੋ ਰਿਹਾ ਤਾਂ ਉਹ ਸਿਰਫ ਆਪਣੇ ਵਰਕਰਸ ਕਰਕੇ ਹੀ ਗਰੋ ਕਰਦਾ ਵਾ। ਕਦੇ ਇੱਕ ਸਿੰਗਲ ਬੰਦਾ ਇੰਨਾ ਹਾਈ ਲੈਵਲ ਦੇ ਉੱਤੇ ਗਰੋ ਨਹੀਂ ਕਰ ਸਕਦਾ ਜਿੰਨਾ ਉਹਦੀ ਟੀਮ ਉਹਨੂੰ ਗਰੋ ਕਰਕੇ ਦਿੰਦੀ ਹੈ। ਹੁਣ ਜਿੰਨੀਆਂ ਵੀ ਵੱਡੀਆਂ ਵੱਡੀਆਂ ਕੰਪਨੀਆਂ ਆਪਾਂ ਦੇਖੀਏ, ਉਹਨਾਂ ਦੇ ਨਾਲ ਉਹਨਾਂ ਦੇ EMPLOYEES ਕੰਮ ਕਰਦੇ ਨੇ, ਇਸੇ ਕਰਕੇ ਉਹ ਅੱਜ ਇੰਨੀਆਂ ਬੁਲੰਦੀਆਂ ਤੇ ਪਹੁੰਚੇ ਹੋਏ ਨੇ। ਜੇਕਰ ਉਹਨਾਂ ਦੇ ਕੋਲ ਕੋਈ ਜੌਬ ਨਾ ਕਰੂਗਾ ਜਾਂ ਫਿਰ ਉਹਨਾਂ ਦੇ ਕੋਲ ਕੋਈ ਵਰਕਰ ਨਾ ਹੋਊਗਾ ਤਾਂ ਉਹ ਇਕੱਲੇ ਗਰੋ ਨਹੀਂ ਕਰ ਸਕਦੇ। ਬਹੁਤ ਸਾਰੀ ਮੈਨ ਪਾਵਰ ਦੀ ਲੋੜ ਪੈਂਦੀ ਹੈ ਅਤੇ ਬਹੁਤ ਸਾਰੇ ਇੰਟੈਲੀਜੈਂਟ ਮਾਈਂਡਸ ਦੀ ਉਹਨਾਂ ਨੂੰ ਜ਼ਰੂਰਤ ਪੈਂਦੀ ਹੈ, ਜਿਹੜੇ ਉਹਨਾਂ ਨੂੰ ਨਵੇਂ-ਨਵੇਂ ਆਈਡੀਆਜ਼ ਦਿੰਦੇ ਨੇ ਅਤੇ ਵੱਖੋ ਵੱਖਰੇ ਤਰੀਕੇ ਨਾਲ ਦੱਸਦੇ ਨੇ ਕਿ ਕਿਸ ਤਰੀਕੇ ਨਾਲ ਆਪਣਾ ਬਿਜ਼ਨਸ ਗਰੋ ਕਰ ਸਕਦਾ ਅਤੇ ਸਟੇਬਲ ਚੱਲ ਸਕਦਾ ਵਾ।
ਅਤੇ ਕਿਸ ਤਰੀਕੇ ਨਾਲ ਜੋ ਬਿਜ਼ਨਸ ਚੱਲ ਰਿਹਾ ਵਾ ਉਹਨੂੰ ਕਿਵੇਂ ਸਟੇਬਲ ਰੱਖਣਾ ਵਾ ਅਤੇ ਕਿਵੇਂ ਉਹਦੇ ਵਿੱਚੋਂ ਕੰਟੀਨਿਊਸਲੀ ਪ੍ਰੋਫਿਟ ਕੱਢਣਾ ਵਾ। ਸੋ ਦੂਜਾ ਆਪਣਾ ਟੌਪਿਕ ਹੈ ਅੱਜ ਦਾ ਸੈਲਫ ਇੰਪਲੋਇਮੈਂਟ। ਸੈਲਫ ਇੰਪਲੋਇਮੈਂਟ ਇੱਕ ਆਪਣਾ ਕਾਰੋਬਾਰ ਕਹਿ ਸਕਦੇ ਹਾਂ ਆਪਾਂ, ਇੱਕ ਛੋਟਾ ਅਦਾਰਾ ਕਹਿ ਸਕਦੇ ਹਾਂ, ਜਿਹਦੇ ਵਿੱਚ ਤੁਸੀਂ ਖੁਦ ਕਿਸੇ ਪਰਸਨ ਨੂੰ ਇੱਕ ਸਰਵਿਸ ਦਿੰਦੇ ਹੋ ਜਾਂ ਪ੍ਰੋਡਕਟ ਦਿੰਦੇ ਹੋ। ਦੋ ਤਰੀਕੇ ਨਾਲ ਤੁਸੀਂ ਸੈਲਫ ਇੰਪਲੋਇਮੈਂਟ ਕਰ ਸਕਦੇ ਹੋ, ਇੱਕ ਪ੍ਰੋਡਕਟ ਬੇਸ, ਇੱਕ ਸਰਵਿਸ ਬੇਸਡ। ਪ੍ਰੋਡਕਟ ਦੇ ਵਿੱਚ ਤੁਸੀਂ ਆਪਣਾ ਕੋਈ ਚੀਜ਼ ਮੈਨੂਫੈਕਚਰ ਕਰਦੇ ਹੋ, ਬਣਾਉਂਦੇ ਹੋ ਅਤੇ ਉਹਨੂੰ ਸੇਲ ਕਰਦੇ ਹੋ। ਸਰਵਿਸ ਦੇ ਵਿੱਚ ਤੁਸੀਂ ਕਿਸੇ ਪਰਸਨ ਨੂੰ ਆਪਣੀਆਂ ਸਰਵਿਸਿਜ਼ ਦਿੰਦੇ ਹੋ ਅਤੇ ਆਪਣਾ ਪੈਸਾ ਅਰਨ ਕਰਦੇ ਹੋ। ਪ੍ਰੋਡਕਟ ਬੇਸ ਦੇ ਵਿੱਚ ਤੁਸੀਂ ਆ ਜਾਂਦਾ ਵਾ, ਤੁਸੀਂ ਕੋਈ ਵੀ ਬੇਕਰੀ ਸ਼ਾਪ ਖੋਲ੍ਹ ਸਕਦੇ ਹੋ, ਤੁਸੀਂ ਕੋਈ ਵੀ ਬੁਟੀਕ ਖੋਲ੍ਹ ਸਕਦੇ ਹੋ, ਤੁਸੀਂ ਆਪਣਾ ਇੱਕ ਬਿਊਟੀ ਪਾਰਲਰ ਖੋਲ੍ਹ ਸਕਦੇ ਹੋ ਜਾਂ ਫਿਰ ਬੇਕਰੀ ਸ਼ਾਪ ਖੋਲ੍ਹ ਸਕਦੇ ਹੋ। ਦੂਜੀ ਸਾਈਡ ਜੇਕਰ ਆਪਾਂ ਦੇਖੀਏ, ਸਰਵਿਸਿਜ਼ ਦੇ ਵਿੱਚ ਤੁਸੀਂ ਬਹੁਤ ਐਂਡ ਨੰਬਰ ਆਫ ਸਰਵਿਸਿਜ਼ ਦੇ ਸਕਦੇ ਹੋ, ਜਿਵੇਂ ਕਿ digital marketing, photography, videography, editing, ads ਜਾਂ ਫਿਰ ਆਪਾਂ ਕਹਿ ਸਕਦੇ ਹਾਂ ਕੰਟੈਂਟ ਤੁਸੀਂ ਬਣਾ ਸਕਦੇ ਹੋ, ਗਾਈਡ ਕਰ ਸਕਦੇ ਹੋ ਤੁਸੀਂ ਲੋਕਾਂ ਨੂੰ। ਇਹ ਸਾਰੀਆਂ ਸਰਵਿਸਿਜ਼ ਦੇ ਕੇ ਤੁਸੀਂ ਆਪਣਾ ਇੱਕ ਸੈਲਫ ਇੰਪਲੋਇਮੈਂਟ ਜਨਰੇਟ ਕਰ ਸਕਦੇ ਹੋ। ਸੈਲਫ ਇੰਪਲੋਇਮੈਂਟ ਦੇ ਵਿੱਚ ਤੁਹਾਡੇ ਤੇ ਡਿਪੈਂਡ ਆ, ਜਿੰਨਾ ਤੁਸੀਂ ਕੰਮ ਵੱਧ ਕਰੋਗੇ ਉਨੀ ਤੁਸੀਂ ਅਰਨਿੰਗ ਕਰ ਸਕਦੇ ਹੋ। ਸੈਲਫ ਇੰਪਲੋਇਮੈਂਟ ਦੇ ਵਿੱਚ ਵੀ ਤੁਹਾਡੇ ਬਹੁਤ ਜ਼ਿਆਦਾ ਚਾਂਸਸ ਹੁੰਦੇ ਨੇ ਕਿ ਤੁਸੀਂ ਆਪਣਾ ਅਰਲੀ ਏਜ ਦੇ ਵਿੱਚ ਆਪਣੇ ਆਪ ਨੂੰ Financially Free ਕਰ ਸਕਦੇ ਹੋ। ਬਟ Financially Free ਤੁਸੀਂ ਤਾਂ ਹੋ ਸਕਦੇ ਹੋ ਜੇਕਰ ਤੁਸੀਂ ਮਨੀ ਮੈਨੇਜਮੈਂਟ ਸਿੱਖਦੇ ਹੋ। ਮਨੀ ਮੈਨੇਜਮੈਂਟ ਸਿੱਖਣਾ ਸਭ ਤੋਂ ਜ਼ਰੂਰੀ ਹੈ। ਜੇਕਰ ਮੰਨ ਕੇ ਚੱਲੋ, ਜੇਕਰ ਤੁਸੀਂ ਇੱਕ ਮੰਥ ਦਾ 1 ਲੱਖ ਰੁਪਏ ਕਮਾਉਂਦੇ ਹੋ ਤੇ ਉਹਦੇ ਵਿੱਚੋਂ ਤੁਸੀਂ 70,000 ਰੁਪਏ ਆਪਣਾ ਖਰਚਾ ਕਰ ਦਿੰਦੇ ਹੋ ਅਤੇ ਜਿਹੜਾ 30,000 ਤੁਹਾਨੂੰ ਬਚ ਰਿਹਾ, ਜੇਕਰ ਤੁਸੀਂ ਉਹਨੂੰ ਵੀ ਡਿਸਟਰੋਏ ਕਰਨਾ ਸ਼ੁਰੂ ਕਰ ਦੋਗੇ ਤਾਂ ਤੁਹਾਡੇ ਕੋਲੇ ਇੱਕ ਵੀ ਰੁਪਏ ਦੀ ਬਚਤ ਨਹੀਂ ਹੋਊਗੀ, ਨਾ ਹੀ ਕੋਈ ਇਨਵੈਸਟਮੈਂਟ ਹੋਊਗੀ। ਤੇ ਦੂਜੇ ਹੱਥੀਂ ਜੇਕਰ ਤੁਸੀਂ ਦੇਖੋਗੇ ਕਿ ਕਿਹੜੀ ਚੀਜ਼ ਨੈਸੈਸਰੀ ਹੈ, ਕਿੱਥੇ ਤੁਹਾਨੂੰ ਖਰਚਾ ਕਰਨਾ ਚਾਹੀਦਾ, ਕਿੱਥੇ ਤੁਹਾਨੂੰ ਖਰਚਾ ਨਹੀਂ ਕਰਨਾ ਚਾਹੀਦਾ, ਉਹਨਾਂ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਘੱਟ ਤੋਂ ਘੱਟ ਖਰਚਾ ਕਰਕੇ, ਚਾਰ ਪੈਸਿਆਂ ਨੂੰ ਬਚਾ ਕੇ ਅਤੇ ਥੋੜ੍ਹਿਆਂ ਪੈਸਿਆਂ ਨੂੰ ਇਨਵੈਸਟ ਕਰਕੇ ਅਤੇ ਤੁਸੀਂ ਆਪਣੇ ਕੈਰੀਅਰ ਨੂੰ ਕੰਟੀਨਿਊ ਰੱਖਦੇ ਹੋ, ਤਾਂ ਤੁਸੀਂ ਦੇਖਦੇ ਹੀ ਦੇਖਦੇ ਹੌਲੀ ਹੌਲੀ ਤੁਸੀਂ Financially Free ਹੋ ਜਾਓਗੇ। ਬਹੁਤ ਸਾਰੇ ਲੋਕਾਂ ਨੂੰ ਇਹ ਚੀਜ਼ ਹੋ ਜਾਂਦੀ ਹੈ ਕਿ ਜਦੋਂ ਪੈਸੇ ਵੱਧ ਕਮਾਉਣੇ ਸ਼ੁਰੂ ਹੋ ਜਾਂਦੇ ਨੇ ਤਾਂ ਉਹ ਆਪਣੇ ਲਗਜ਼ੀਰੀਅਸ ਚੀਜ਼ਾਂ ਖਰੀਦਣੀਆਂ ਸ਼ੁਰੂ ਕਰ ਦਿੰਦੇ ਨੇ, ਆਪਣੇ ਘੜੀਆਂ, ਕਾਰ, ਬਾਈਕ ਅਤੇ ਹੋਰਾਂ ਚੀਜ਼ਾਂ ਦੇ ਉੱਤੇ ਪੈਸਾ ਵੇਸਟ ਕਰਨਾ ਸ਼ੁਰੂ ਕਰ ਦਿੰਦੇ ਨੇ, ਜਿਨ੍ਹਾਂ ਦੇ ਉੱਤੋਂ ਉਹਨਾਂ ਨੂੰ ਕੋਈ ਇਨਕਮ ਨਹੀਂ ਆਉਣੀ ਹੁੰਦੀ, ਜਸਟ ਉਹਨਾਂ ਦੇ ਪੈਸੇ ਹੀ ਜਾਣੇ ਹੁੰਦੇ ਨੇ। ਲਾਈਕ ਬਹੁਤ ਸਾਰੇ ਲੋਕ ਹਰ ਇੱਕ ਮੰਥ ਜਾਂ ਜਦੋਂ ਵੀ ਨਵੇਂ ਫੋਨ ਦੀ ਸੀਰੀਜ਼ ਆਉਂਦੀ ਹੈ ਤਾਂ ਨਵਾਂ ਫੋਨ ਲੈ ਲੈਂਦੇ ਨੇ। ਉਹ ਫੋਨ ਦੀ ਕੋਈ ਵੀ ਪ੍ਰੋਡਕਟਿਵਿਟੀ ਜੇਕਰ ਤੁਸੀਂ ਨਹੀਂ ਲੈ ਕੇ ਆਉਂਦੇ ਜਾਂ ਉਸ ਫੋਨ ਦੇ ਉੱਤੇ ਤੁਸੀਂ ਕੋਈ ਯੂਜ਼ੇਬਲ ਚੀਜ਼ ਨਹੀਂ ਕਰਦੇ, ਤਾਂ ਉਹ ਤੁਹਾਡੀ ਵੇਸਟੇਜ ਆਫ ਮਨੀ ਆ। ਜੇਕਰ ਤੁਸੀਂ ਉਹੀ ਹਰ ਇੱਕ ਮੰਥ ਆਪਣੇ ਪੈਸੇ ਨੂੰ ਗੋਲਡ, ਸਿਲਵਰ ਜਾਂ ਫਿਰ ਕਿਸੇ ਸਟਾਕ ਦੇ ਵਿੱਚ ਇਨਵੈਸਟ ਕਰਦੇ ਹੋ ਤਾਂ ਤੁਹਾਡਾ ਪੈਸਾ ਪਿਆ ਪਿਆ ਤੁਹਾਡਾ ਗਰੋ ਕਰਦਾ ਵਾ। ਸੋ ਇਸ ਤਰੀਕੇ ਨਾਲ ਤੁਸੀਂ ਸੈਲਫ ਇੰਪਲੋਇਮੈਂਟ ਦੇ ਵਿੱਚ ਗਰੋ ਕਰ ਸਕਦੇ ਹੋ। ਹੁਣ ਆਪਾਂ ਗੱਲ ਕਰਾਂਗੇ ਅੰਤਰਪ੍ਰੈਨਿਓਰਸ਼ਿਪ ਦੀ। ਇੱਕ ਅੰਤਰਪ੍ਰੈਨਿਓਰ ਇੱਕ ਨਵੇਂ ਆਈਡੀਆ ਤੇ ਇੱਕ ਨਵੇਂ ਪ੍ਰੋਡਕਟ ਜਾਂ ਫਿਰ ਇੱਕ ਨਵੀਂ ਸਰਵਿਸ ਦੇ ਉੱਤੇ ਕੰਮ ਕਰਦਾ, ਜਿਹਦੇ ਨਾਲ ਉਹ ਸੋਚ ਰੱਖਦਾ ਵਾ ਕਿ ਪੂਰੀ ਦੇ ਪੂਰੇ ਵਰਲਡ ਦੇ ਵਿੱਚ ਜਾਂ ਆਪਣੀ ਕੰਟਰੀ ਦੇ ਵਿੱਚ ਇੱਕ ਬਹੁਤ ਵੱਡਾ ਚੇਂਜ ਲੈ ਕੇ ਆਵੇਗਾ। ਜਿਵੇਂ ਕਿ ਫੋਰ ਐਗਜ਼ਾਮਪਲ ਆਪਾਂ UPI ਨੂੰ ਲੈ ਲੈਂਦੇ ਹਾਂ। ਜਿਹੜੀ ਆਪਾਂ ਡਿਜੀਟਲ ਪੇਮੈਂਟਸ ਕਰਦੇ ਹਾਂ, ਉਹ ਸਿਰਫ ਇੰਡੀਆ ਦੇ ਵਿੱਚ ਅਵੇਲੇਬਲ ਨੇ, ਬਹੁਤ ਸਾਰੀਆਂ ਕੰਟਰੀਆਂ ਕੋਲੇ ਇਹ ਸਰਵਿਸ ਹਜੇ ਤੱਕ ਨਹੀਂ ਪਹੁੰਚੀ। ਜੇਕਰ ਤੁਸੀਂ ਦੇਖੋਗੇ ਕਿ ਤਾਂ ਆਪਾਂ ਨੂੰ ਆਪਣਾ ਵਾਲਟ ਜਾਂ ਆਪਣਾ ਬਟੂਆ ਨਾਲ ਕੈਰੀ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਤੁਹਾਡੇ ਕੋਲ ਫੋਨ ਆ, ਤੁਹਾਡੇ ਕੋਲ UPI ਆ, ਤਾਂ ਤੁਸੀਂ ਆਪਣੇ ਫੋਨ ਦੇ ਉੱਤੇ ਕੁਛ ਵੀ ਖਰੀਦ ਸਕਦੇ ਹੋ, ਕਿੰਨਾ ਵੀ ਮਰਜ਼ੀ ਖਰਚਾ ਕਰ ਸਕਦੇ ਹੋ, ਇੱਕ ਲਿਮਿਟ ਦੇ ਵਿੱਚ ਰਹਿ ਕੇ ਹੀ ਕਰ ਸਕਦੇ ਹੋ ਜਾਂ ਫਿਰ ਅਨਲਿਮਟਿਡ ਵੀ ਕਰ ਸਕਦੇ ਹੋ। ਅਲੱਗ-ਅਲੱਗ ਤਰੀਕੇ ਦੀਆਂ ਟ੍ਰਾਂਜੈਕਸ਼ਨ ਤੁਸੀਂ ਕਰ ਸਕਦੇ ਹੋ ਆਪਣੇ ਫੋਨ ਦੇ ਉੱਤੋਂ। ਤੇ ਇਸ ਤਰ੍ਹਾਂ ਦਾ ਰੈਵੋਲਿਊਸ਼ਨ ਲਿਆਉਣ ਦਾ ਇੱਕ ਜਜ਼ਬਾ ਰੱਖਦੇ ਨੇ ਅੰਟਰਪ੍ਰੀਨਿਓਰਸ। ਉਹ ਇੱਕ ਨਵੀਂ ਸਰਵਿਸ ਮਾਰਕੀਟ ਦੇ ਵਿੱਚ ਲਾਂਚ ਕਰਦੇ ਨੇ ਜਾਂ ਨਵਾਂ ਪ੍ਰੋਡਕਟ ਮਾਰਕੀਟ ਦੇ ਵਿੱਚ ਲਾਂਚ ਕਰਦੇ ਨੇ, ਜਿਹਦੇ ਨਾਲ ਉਹ ਪੂਰੇ ਦੇ ਪੂਰੀ ਦੁਨੀਆ ਜਾਂ ਆਪਣੇ ਦੇਸ਼ ਨੂੰ ਦਿਖਾ ਦਿੰਦੇ ਨੇ ਕਿ ਇੱਕ ਅੰਟਰਪ੍ਰੀਨਿਓਰ ਕੀ ਕਰ ਸਕਦਾ ਵਾ। ਜੋ ਅੰਟਰਪ੍ਰੀਨਿਓਰ ਇੱਕ ਆਈਡੀਆ ਲੈ ਕੇ ਆਉਂਦਾ, ਉਹ ਉਸੇ ਆਈਡੀਆ ਦੇ ਉੱਤੇ ਕੰਮ ਕਰਦਾ, ਉਹ ਖੁਦ ਕੰਮ ਕਰਦਾ ਤੇ ਆਪਣੀ ਪੂਰੀ ਦੀ ਪੂਰੀ ਟੀਮ ਨੂੰ ਉਸ ਕੰਮ ਦੇ ਨਾਲ ਡੈਡੀਕੇਟ ਕਰਦਾ ਅਤੇ ਪੂਰੀ ਦੀ ਪੂਰੀ ਟੀਮ ਤੋਂ ਉਹ ਕੰਮ ਕਰਵਾਉਂਦਾ ਵਾ। ਸੋ ਇਸੇ ਤਰੀਕੇ ਨਾਲ ਜੋ ਅੰਟਰਪ੍ਰੀਨਿਓਰਸ ਹੁੰਦੇ ਨੇ, ਉਹ ਆਪਣਾ ਕੰਮ ਕਰਦੇ ਨੇ ਅਤੇ ਮਾਰਕੀਟ ਦੇ ਵਿੱਚ ਇੱਕ ਨਵੀਂ ਸਰਵਿਸ ਜਾਂ ਪ੍ਰੋਡਕਟ ਲਾਂਚ ਕਰਦੇ ਨੇ ਅਤੇ ਪੂਰੀ ਦੀ ਪੂਰੀ ਮਾਰਕੀਟ ਨੂੰ ਮਜਬੂਰ ਕਰ ਦਿੰਦੇ ਨੇ ਉਹ ਪ੍ਰੋਡਕਟ ਜਾਂ ਫਿਰ ਸਰਵਿਸ ਖਰੀਦਣ ਦੇ ਲਈ। ਅਤੇ ਜੇਕਰ ਆਪਾਂ ਗੱਲ ਕਰੀਏ ਅੰਟਰਪ੍ਰੀਨਿਓਰ ਦੀ, ਤਾਂ ਅੰਟਰਪ੍ਰੀਨਿਓਰ ਆਪਣੇ ਆਪ ਨੂੰ ਜਲਦੀ Financially Free ਕਰ ਸਕਦੇ ਨੇ, ਪਰ ਜੋ ਪੈਸੇ ਦੇ ਪ੍ਰਿੰਸੀਪਲਸ ਨੇ ਉਹ ਸਾਰੇ ਦੇ ਸਾਰੇ ਉਹ 'ਤੇ ਵੀ ਲਾਗੂ ਹੋਣਗੇ। ਜੇਕਰ ਉਹ ਆਪਣੇ ਪੈਸੇ ਨੂੰ ਵੇਸਟ ਕਰਦਾ ਰਹੂਗਾ ਤਾਂ ਉਹ ਕਦੇ ਵੀ Financially Free ਨਹੀਂ ਹੋ ਸਕਦਾ। ਜੇਕਰ ਉਹ ਆਪਣੇ ਪੈਸੇ ਨੂੰ ਇਨਵੈਸਟ ਕਰਦਾ ਜਾਊਗਾ ਅਤੇ ਸੇਵ ਕਰੂਗਾ ਤਾਂ ਹੀ ਉਹ ਆਪਣੀ ਅੱਗੇ ਦੀ ਲਾਈਫ ਦੇ ਵਿੱਚ ਆਪਣੇ ਆਪ ਨੂੰ Financially Free ਕਰ ਸਕੂਗਾ। ਜੇਕਰ ਅੰਟਰਪ੍ਰੀਨਿਓਰ ਆਪਣੇ ਬਣਾਏ ਹੋਏ ਪ੍ਰੋਡਕਟ ਜਾਂ ਆਪਣੀ ਬਣਾਈ ਹੋਈ ਸਰਵਿਸ ਨੂੰ ਇੰਪਰੂਵ ਕਰਦਾ ਰਹੂਗਾ ਅਤੇ ਕੰਟੀਨਿਊ ਕਰਦਾ ਰਹੂਗਾ ਤਾਂ ਲੋਕ ਉਹਦੀ ਸਰਵਿਸ ਨੂੰ ਜਾਂ ਉਹਦੇ ਪ੍ਰੋਡਕਟ ਨੂੰ ਖਰੀਦਦੇ ਰਹਿਣਗੇ ਅਤੇ ਉਹ ਬ੍ਰਾਂਡ ਉਸੇ ਤਰ੍ਹਾਂ ਨਾਲ ਗਰੋ ਕਰਦਾ ਰਹੂਗਾ। ਸੋ ਉਸ ਤੋਂ ਬਾਅਦ ਵਿੱਚ ਆਪਾਂ ਗੱਲ ਕਰਦੇ ਹਾਂ ਬਿਜ਼ਨਸ ਦੀ ਜਾਂ ਬਿਜ਼ਨਸਮੈਨ ਦੀ। ਬਹੁਤ ਸਾਰੇ ਲੋਕਾਂ ਦਾ ਖਾਬ ਹੁੰਦਾ ਕਿ ਜਦੋਂ ਵੀ ਉਹ ਗਰੋ ਹੋ ਜਾਣਗੇ ਤਾਂ ਇੱਕ ਪ੍ਰੋਪਰ ਬਿਜ਼ਨਸ ਦੇ ਵਿੱਚ ਸੈਟਅਪ ਕਰਨਗੇ ਆਪਣੇ ਕਾਰੋਬਾਰ ਨੂੰ ਅਤੇ ਇੱਕ ਪ੍ਰੋਪਰ ਸਕਸੈਸਫੁਲ ਬਿਜ਼ਨਸਮੈਨ ਬਣਨਗੇ। ਹਰ ਇੱਕ ਪਰਸਨ ਦਾ ਇੱਕ ਏਮ ਹੁੰਦਾ ਵਾ ਕਿ ਉਹ ਇੰਡੀਆ ਦੇ ਜਿੰਨੇ ਵੀ ਸਕਸੈਸਫੁਲ ਪਰਸਨਸ ਨੇ ਉਹਨਾਂ ਦੇ ਵਾਂਗੂ ਉਹ ਗਰੋ ਕਰਨਾ ਚਾਹੁੰਦਾ ਵਾ, ਜਿਵੇਂ Reliance Industries, Adani Industries, Tata Industries, ਇਹ ਇੰਡੀਆ ਦੇ ਕੁਛ ਐਸੇ ਵੱਡੇ ਬ੍ਰਾਂਡ ਨੇ, ਕੁਛ ਐਸੇ ਵੱਡੇ ਬਿਜ਼ਨੈਸਸ ਨੇ ਜਿਨ੍ਹਾਂ ਨੂੰ ਆਲ ਵਰਲਡ, ਸਾਰੀ ਦੁਨੀਆ ਜਾਣਦੀ ਹੈ, ਜਿਨ੍ਹਾਂ ਦੇ ਬ੍ਰਾਂਡਸ ਦੀਆਂ ਸਰਵਿਸਿਜ਼ ਜਾਂ ਫਿਰ ਬਹੁਤ ਸਾਰੇ ਪ੍ਰੋਡਕਟ ਇੱਦਾਂ ਦੇ ਨੇ ਜਾਂ ਫਿਰ ਬਹੁਤ ਸਾਰੀਆਂ ਇੱਦਾਂ ਦੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਪੂਰੀ ਦੀ ਪੂਰੀ ਦੁਨੀਆ ਯੂਜ਼ ਕਰਦੀ ਹੈ ਅਤੇ ਪੂਰੀ ਦਾ ਪੂਰਾ ਆਪਣਾ ਭਾਰਤ, ਪੂਰੀ ਦਾ ਪੂਰਾ ਇੰਡੀਆ ਯੂਜ਼ ਕਰਦਾ। ਇੱਕ ਬਿਜ਼ਨਸਮੈਨ ਉਦੋਂ ਬਣਦਾ ਜਦੋਂ ਉਹਦੇ ਕੋਲੇ ਪ੍ਰੋਪਰ ਟੀਮ ਹੁੰਦੀ ਹੈ, ਜਦੋਂ ਉਹਦੇ ਕੋਲੇ ਪ੍ਰੋਪਰ ਵਰਕਰ ਹੁੰਦੇ ਨੇ ਅਤੇ ਇੱਕ ਸਹੀ ਤਰੀਕੇ ਦੇ ਮਾਈਂਡਸੈਟ ਉਹਦੇ ਨਾਲ ਰਹਿ ਕੇ ਕੰਮ ਕਰਦੇ ਨੇ। ਇੱਕ ਬਿਜ਼ਨਸਮੈਨ ਕਦੋਂ Financially Free ਹੋ ਜਾਂਦਾ, ਉਹਨੂੰ ਖੁਦ ਨੂੰ ਪਤਾ ਨਹੀਂ ਲੱਗਦਾ, ਕਿਉਂਕਿ ਉਹਦਾ ਆਪਣਾ ਮਾਈਂਡ ਆਪਣੇ ਬਿਜ਼ਨਸ ਦੇ ਵਿੱਚ ਹੁੰਦਾ, ਆਪਣੇ ਬਿਜ਼ਨਸ ਨੂੰ ਗਰੋ ਕਰਨ ਦੇ ਵਿੱਚ ਹੁੰਦਾ। ਉਹਦੀ ਪੂਰੀ ਦੀ ਪੂਰੀ ਇਨਵੈਸਟਮੈਂਟ ਜੋ ਹੁੰਦੀ ਹੈ ਉਹਦੇ ਖੁਦ ਦੇ ਬਿਜ਼ਨਸ ਦੇ ਵਿੱਚ ਇਨਵੈਸਟ ਹੋਈ ਹੁੰਦੀ ਹੈ। ਸੋ ਬਿਜ਼ਨਸਮੈਨ ਨੂੰ ਇਹ ਸੋਚਣਾ ਨਹੀਂ ਪੈਂਦਾ ਕਿ ਉਹ Financially Free ਹੋ ਚੁੱਕਿਆ ਕਿ ਨਹੀਂ ਹੋ ਚੁੱਕਿਆ। ਉਹਦਾ ਬਿਜ਼ਨਸ ਹੀ ਦੱਸਦਾ ਵਾ ਕਿ ਉਹ ਕਿੰਨਾ ਗਰੋ ਕਰ ਚੁੱਕਿਆ, ਕਿੰਨਾ ਸਕਸੈਸਫੁਲ ਹੋ ਚੁੱਕਿਆ ਤੇ ਕਿੰਨਾ Financially Free ਆ। ਸੋ ਹੁਣ ਇਹ ਤੁਹਾਡੇ ਤੇ ਡਿਪੈਂਡ ਆ ਕਿ ਤੁਸੀਂ ਆਪਣੀ ਲਾਈਫ ਦੇ ਵਿੱਚ ਕੀ ਕਰਨਾ ਚਾਹੁੰਦੇ ਹੋ ਅਤੇ ਆਪਣੇ ਆਪ ਨੂੰ ਕਿਵੇਂ ਗਰੋ ਕਰਨਾ ਚਾਹੁੰਦੇ ਹੋ। ਕੀ ਤੁਸੀਂ ਇੱਕ ਜੌਬ ਕਰਨਾ ਚਾਹੁੰਦੇ ਹੋ, ਕੀ ਤੁਸੀਂ ਅੰਟਰਪ੍ਰੀਨਿਓਰਸ਼ਿਪ ਕਰਨਾ ਚਾਹੁੰਦੇ ਹੋ, ਕੀ ਤੁਸੀਂ ਸੈਲਫ ਇੰਪਲੋਇਮੈਂਟ ਕਰਨਾ ਚਾਹੁੰਦੇ ਹੋ ਜਾਂ ਫਿਰ ਤੁਸੀਂ ਇੱਕ ਬਿਜ਼ਨਸ ਸੈਟਅਪ ਕਰਨਾ ਚਾਹੁੰਦੇ ਹੋ।